ਹੇ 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 ਹੇ।
अच्छा भाई जी, नमस्ते भाई जी।
नमस्ते जी, सत श्री अकाल जी।
यहाँ पंजाब से Scooty पे कोई हाँ डेढ़ साल के बच्चे को लेके आया है कभी?
हाँ जी, अभी तक कोई नहीं आया मैम।
ये हमारा वर्ल्ड रिकॉर्ड है फिर।
बिल्कुल पक्का जी, ये पहली बार है।
ओके, बहुत खुशी हो रही है हमको।
अभी तक कोई नहीं आया।
ठीक है जी, और कोई नहीं आया।
तो आपका वर्ल्ड रिकॉर्ड है ये, ऐसा तो कोई नहीं छोटे इतने छोटा बेबी को लेके आया, क्योंकि यहाँ पे ठंड भी है और ठंडी हवा भी बहुत तेज चल, तेज चलती है।
हाँ, वो तो है।
ਮੁਸ਼ਕਲ ਮੈਨੂੰ ਨਹੀਂ ਆਈ। ਹਾਂ, ਮੇਰੇ ਬੱਚੇ ਥੋੜ੍ਹੇ ਬਹੁਤੇ ਬਿਮਾਰ ਹੋਏ, ਕਿਤੇ ਮੀਂਹ ਦੇ ਕਾਰਨ ਮੇਰੀ ਸਕੂਟਰੀ ਇੱਕ ਜਗ੍ਹਾ ਫਿਸਲ ਗਈ ਅਤੇ ਮੇਰਾ ਬੁੱਲ ਵੀ ਪਾਟ ਗਿਆ। ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਤਾਂ ਆਉਂਦੀਆਂ ਰਹਿੰਦੀਆਂ ਭਾਜੀ। ਗੱਲ ਪਤਾ ਕੀ ਹੈ, ਜੇ ਇੱਦੀਆਂ ਮੁਸ਼ਕਲਾਂ ਨਾ ਝੱਲੀਏ ਤਾਂ ਫਿਰ ਰਿਕਾਰਡ ਵੀ ਨਹੀਂ ਟੁੱਟਦੇ ਜਾਂ ਰਿਕਾਰਡ ਵੀ ਨਹੀਂ ਬਣਦੇ। ਰਿਕਾਰਡ ਬਣਦੇ ਤਾਂ ਹੈ ਜੇ ਮੁਸ਼ਕਲਾਂ ਝੱਲੀਆਂ ਜਾਣ 'ਤੇ। ਆਹਾ ਆਹਾ ਹਾ ਹਾ ਆਹਾ। ਮੇਰਾ ਨਾਮ ਦਲੇਰ ਸਿੰਘ ਹੈ ਜੀ ਅਤੇ ਮੈਂ ਅੰਮ੍ਰਿਤਸਰ ਸ਼ਹਿਰ ਦਾ ਵਸਨੀਕ ਹਾਂ ਅਤੇ ਹੋਲੇ ਮਹੱਲੇ 'ਤੇ ਹਰ ਨੂੰ ਮੇਰੀ ਫੈਕਟਰੀ ਨੂੰ ਚਾਰ ਪੰਜ ਦਿਨ ਦੀਆਂ ਛੁੱਟੀਆਂ ਹੁੰਦੀਆਂ। ਅਸੀਂ ਹਰ ਵਾਰੀ ਹੋਲੇ ਮਹੱਲੇ 'ਤੇ ਕਿਤੇ ਨਾ ਕਿਤੇ ਜਾਈਦਾ ਆ ਅਤੇ ਐਤਕੀ ਮੈਂ ਸੋਚਿਆ ਕੁਛ ਹੋਰ ਉੱਚੀਆਂ ਜਗ੍ਹਾ 'ਤੇ ਜਾਇਆ ਜਾਵੇ। ਇਸ ਲਈ ਮੈਂ ਸਰਚ ਕੀਤਾ ਅਤੇ ਮੈਨੂੰ ਦੋ ਚੋਟੀਆਂ ਜੰਮੂ Kashmir ਦੀਆਂ ਦਿਖੀਆਂ, ਜਿਨ੍ਹਾਂ ਦਾ ਇੱਕ ਦਾ ਨਾਮ sinthan top ਅਤੇ ਦੂਜੀ ਦਾ ਨਾਮ natha top ਸੀਗਾ। sinthan top ਦੀ ਉਚਾਈ ਕਰੀਬਨ ਕਰੀਬਨ ਸਾਢੇ ਕੁ ਬਾਰਾਂ ਹਜ਼ਾਰ ਫਿੱਟ ਆ ਅਤੇ natha top ਦੀ ਉਚਾਈ ਕਰੀਬਨ ਕਰੀਬਨ ਦਸ ਹਜ਼ਾਰ ਫਿੱਟ ਆ। ਅਤੇ ਇਹ ਸਰਚ ਕਰਨ ਤੋਂ ਬਾਅਦ ਮੈਂ ਇਹ ਸਰਚ ਕੀਤਾ ਵੀ ਉੱਥੇ ਗਿਆ ਕੌਣ ਕੌਣ ਆ, ਪਰ ਮੈਨੂੰ ਪਤਾ ਲੱਗਾ ਵੀ ਉੱਥੇ ਕਪਲ ਔਰ ਸਕੂਟਰੀ 'ਤੇ ਉਸ ਤੋਂ ਉੱਪਰ ਡੇਢ ਸਾਲ ਦੀ ਬੱਚੀ ਅਤੇ ਚਾਰ ਸਾਲ ਦੇ ਬੱਚੇ ਨਾਲ ਪੰਜਾਬੀ ਕੋਈ ਵੀ ਨਹੀਂ ਗਿਆ। ਪੰਜਾਬੀ ਛੱਡੋ, ਪੂਰੇ ਵਰਲਡ 'ਚੋਂ ਕੋਈ ਵੀ ਨਹੀਂ ਉੱਥੇ ਗਿਆ। ਇਹ ਪਹਿਲਾ ਕਪਲ ਮੈਂ ਆ, ਅਸੀਂ ਆ ਜਿਹੜੇ ਮਤਲਬ ਡੇਢ ਸਾਲ ਦੀ ਬੱਚੀ ਅਤੇ ਪੰਜ ਚਾਰ ਪੰਜ ਸਾਲ ਦੇ ਬੱਚੇ ਦੇ ਨਾਲ ਅਸੀਂ ਉੱਥੇ ਉਹਨਾਂ ਚੋਟੀਆਂ ਨੂੰ ਸਰ ਕਰਕੇ ਆਏ ਹਾਂ। ਠੰਡ ਬਹੁਤ ਸਾਰੀ ਜ਼ਿਆਦਾ ਸੀਗੀ, ਮਾਈਨਸ ਦੋ ਡਿਗਰੀ ਟੈਂਪਰੇਚਰ ਸੀਗਾ sinthan top ਅਤੇ ਮਾਈਨਸ ਏਟ ਡਿਗਰੀ ਅੱਠ ਡਿਗਰੀ ਟੈਂਪਰ ਟੈਂਪਰੇਚਰ ਸੀਗਾ natha top ਦਾ। ਸਾਨੂੰ ਉੱਥੇ ਹਵਾ ਬਹੁਤ ਲੱਗੀ, ਠੰਡੀ ਬਹੁਤ ਬਹੁਤ ਲੱਗੀ, ਪਰ ਕੋਈ ਗੱਲ ਨਹੀਂ, ਅਸੀਂ ਮਨ 'ਚ ਸੋਚਿਆ ਸੀਗਾ ਵੀ ਸਰ ਕਰਕੇ ਆਉਣੀ ਹੈ ਅਤੇ ਵਾਕਈ ਅਸੀਂ ਕਰ ਸਰ ਕਰਕੇ ਵਾਪਸ ਆਏ ਹਾਂ। ਜੇ ਮੇਰੇ ਕੋਲ ਕੋਈ ਮੋਟਰਸਾਈਕਲ ਵਗੈਰਾ ਹੁੰਦਾ ਫਿਰ ਮੈਨੂੰ ਮੁਸ਼ਕਲ ਆਉਂਦੀ, ਪਰ ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਵੀ ਇੱਕ ਤਾਂ ਉਹਨਾਂ ਦਾ ਸਿਰ ਹੱਥ ਮੇਰੇ ਸਿਰ 'ਤੇ ਰਿਹਾ ਆ। ਅਤੇ ਦੂਜਾ ਮੇਰੇ ਕੋਲ ਸੀਗੀ Yamaha ਦੀ ਸਕੂਟਰੀ। ਉਹ ਸਕੂਟਰੀ ਬਹੁਤ ਵਧੀਆ ਰਹੀ, ਬਹੁਤ ਕੰਫਰਟੇਬਲ ਜਿਹੀ ਰਹੀ ਮੈਨੂੰ ਸਕੂਟਰੀ। ਮੈਨੂੰ ਮੁਸ਼ਕਿਲ ਜ਼ਿਆਦਾ ਮੁਸ਼ਕਿਲ ਮੈਨੂੰ ਨਹੀਂ ਆਈ। ਹਾਂ, ਮੇਰੇ ਬੱਚੇ ਥੋੜ੍ਹੇ ਬਹੁਤੇ ਬਿਮਾਰ ਹੋਏ, ਕਿਤੇ ਮੀਂਹ ਦੇ ਕਾਰਨ ਮੇਰੀ ਸਕੂਟਰੀ ਇੱਕ ਜਗ੍ਹਾ ਫਿਸਲ ਗਈ ਅਤੇ ਮੇਰਾ ਬੁੱਲ ਵੀ ਪਾਟ ਗਿਆ। ਥੋੜ੍ਹੀਆਂ ਬਹੁਤੀਆਂ ਮੁਸ਼ਕਿਲਾਂ ਤਾਂ ਆਉਂਦੀਆਂ ਰਹਿੰਦੀਆਂ ਭਾਅ ਜੀ। ਗੱਲ ਪਤਾ ਕੀ ਹੈ, ਜੇ ਇੰਨੀਆਂ ਮੁਸ਼ਕਿਲਾਂ ਨਾ ਝੱਲੀਏ ਤਾਂ ਫਿਰ ਰਿਕਾਰਡ ਵੀ ਨਹੀਂ ਟੁੱਟਦੇ ਜਾਂ ਰਿਕਾਰਡ ਵੀ ਨਹੀਂ ਬਣਦੇ। ਰਿਕਾਰਡ ਬਣਦੇ ਤਾਂ ਹੈ ਜੇ ਮੁਸ਼ਕਿਲਾਂ ਝੱਲੀਆਂ ਜਾਣ ਤਾਂ। ਹਾਂ, ਮੈਨੂੰ ਖੁਸ਼ੀ ਬਹੁਤ ਆ ਵੀ ਮੈਂ ਇਹ ਰਿਕਾਰਡ ਕਾਇਮ ਕਰ ਲਿਆ। ਡਰ ਥੋੜ੍ਹਾ ਬਹੁਤਾ ਡਰ ਤਾਂ ਦੇਖੋ ਇਨਸਾਨ ਆ, ਹਰ ਕਿਸੇ ਨੂੰ ਲੱਗਦਾ, ਮੈਂ ਵੀ ਕੋਈ ਰੱਬ ਨਹੀਂ ਹੈਗਾ। ਪਰ ਗੱਲ ਇਹ ਆ ਵੀ ਇੱਕ ਹਿੰਮਤ ਸੀਗੀ ਵੀ ਅਸੀਂ ਜਾਣਾ ਹੀ ਆ। ਦੂਜੀ ਗੱਲ ਇਹ ਵੀ ਜਦੋਂ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਖੜ੍ਹਾ ਨਾ, ਮੋਢੇ ਨਾਲ ਮੋਢਾ ਜੋੜ ਕੇ, ਫਿਰ ਬੰਦਾ ਕੋਈ ਪਰਵਾਹ ਨਹੀਂ ਕਰਦਾ। ਫਿਰ ਭਾਵੇਂ ਸਾਨੂੰ ਖੂਹ 'ਚ ਸੁੱਟ ਦਿਓ, ਕੋਈ ਪਰਵਾਹ ਨਹੀਂ ਗੀ। ਅਤੇ ਇਸ ਕਰਕੇ ਅਸੀਂ ਮੇਰੇ ਜੀ ਮੈਂ ਆਪਣੇ ਸਭ ਤੋਂ ਪਹਿਲਾਂ ਪਹਿਲਾਂ ਤਾਂ ਆਪਣੇ ਜੀਵਨ ਸਾਥੀ ਦਾ ਧੰਨਵਾਦ ਕਰਦਾ, ਜਿਹਨੇ ਮੇਰੇ ਨਾਲ ਮੇਰੇ ਸੁਪਨਿਆਂ ਦੇ ਵਿੱਚ ਮੇਰਾ ਸਾਥ ਦਿੱਤਾ ਅਤੇ ਅਸੀਂ ਇਹ ਚੋਟੀਆਂ ਸਰ ਕਰਕੇ ਆਏ ਹਾਂ। ਸਾਨੂੰ ਲੋਕਲ ਲੋਕ ਕੋਸਦੇ ਸੀਗੇ, ਗੁੱਸੇ ਹੁੰਦੇ ਸੀ। ਉਹ ਤੋਂ ਉੱਪਰ ਸਾਨੂੰ ਆਰਮੀ ਅਫਸਰ ਵੀ, ਆਰਮੀ ਦੇ ਲੋਕ ਵੀ ਸਾਨੂੰ ਕਹਿੰਦੇ ਵੀ ਇੰਨੇ ਛੋਟੇ ਬੱਚਿਆਂ ਨੂੰ ਲੈ ਕੇ ਤੁਸੀਂ ਕਿੱਥੇ ਚੱਲੇ ਜੇ, ਵਾਪਸ ਚੱਲ ਜਾਓ। ਸਾਨੂੰ ਗੁੱਸੇ ਹੁੰਦੇ ਸੀਗੇ। ਇਨਫੈਕਟ ਸਾਡੇ ਉੱਥੇ ਕੋਈ ਯਾਰ ਦੋਸਤ ਆ ਕਾਜ਼ੀਗੁੰਡ ਰਹਿੰਦੇ, ਉਹ ਸਾਨੂੰ ਰੋਕ ਲੈਂਦੇ ਸੀ, ਬਿਲਕੁਲ Scooty ਫੜ ਲੈਂਦੇ, ਨਹੀਂ ਮੈਂ ਨਹੀਂ ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ, ਕਿਉਂਕਿ ਉਹਨਾਂ ਦਾ ਵੈਦਰ ਉਹਨਾਂ ਨੂੰ ਪਤਾ ਉੱਥੋਂ ਦਾ ਵੈਦਰ ਕੀ ਆ। ਸਾਨੂੰ ਤਾਂ ਇੱਥੋਂ ਪੰਜਾਬ ਨੂੰ ਸਾਨੂੰ ਕਈ ਕੀ ਕੀ ਪਤਾ, ਅਸੀਂ ਪਹਿਲੀ ਵਾਰੀ ਚੱਲੇ, ਉੱਥੋਂ ਦਾ ਵੈਦਰ ਕੀ ਜਾਂ ਕੀ ਨਹੀਂ ਆ। ਸਾਨੂੰ ਫਿਰ ਵੀ ਮਤਲਬ ਉਹਨਾਂ ਨੇ ਰੋਕਿਆ, ਪਰ ਨਹੀਂ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਘਰੋਂ ਸੋਚ ਕੇ ਆਇਆ ਹਾਂ, ਇਹ ਕੰਮ ਮੈਂ ਕਰਨਾ ਕਰਨਾ ਅਤੇ ਮੈਂ ਕਰਕੇ ਰਿਹਾ ਇਹ ਕੰਮ। ਪੈਟਰੋਲ ਪੰਪ ਵਾਲੇ ਵੀ ਕਹਿ ਦਿੰਦੇ, ਭਾਅ ਜੀ ਵਾਪਸ ਚੱਲ ਜਾਓ, ਹੱਥ ਜੋੜਦੇ ਹਾਂ, ਵਾਪਸ ਚੱਲ ਜਾਓ, ਨਾ ਜਾਓ, ਨਾ ਜਾਓ। ਕਿਉਂਕਿ ਆਮ ਲੋਕ ਹੀ ਜਾਂਦੇ ਨੇ, ਫੋਰ ਵੀਲਰ ਗੱਡੀਆਂ 'ਤੇ ਜਾਂਦੇ ਨੇ, ਜਿਹੜੀਆਂ ਫੋਰ ਬਾਈ ਫੋਰ ਗੱਡੀਆਂ, ਥਾਰ ਵਗੈਰਾ ਗੱਡੀਆਂ, ਉਹ ਮਹਿੰਗੀਆਂ ਮਹਿੰਗੀਆਂ ਗੱਡੀਆਂ, ਉਹਨਾਂ 'ਚ ਜਾਂਦੇ। ਅਸੀਂ Scooty 'ਤੇ ਗਏ ਹਾਂ, Scooty 'ਤੇ, ਅਤੇ ਕੋਈ ਗੱਲ ਨਹੀਂ ਗੀ। ਸਾਨੂੰ ਮਹਾਰਾਜ ਨੇ ਆਹ ਤੁਹਾਡੇ ਸਾਹਮਣੇ ਬੈਠੇ ਹਾਂ, ਚਾਰ ਸ ਚਾਰ ਦਿਨ ਲਾਏ ਆ, ਸਾਢੇ ਨੌ ਸੌ ਕਿਲੋਮੀਟਰ ਦੇ ਲਾਗੇ ਛਾਗੇ ਅਸੀਂ ਸਫ਼ਰ ਕੀਤਾ ਅਤੇ ਤੁਹਾਡੇ ਸਾਹਮਣੇ ਬੈਠੇ ਹਾਂ, ਸੁੱਖ ਸਾਂਦ ਬੈਠੇ ਹਾਂ। ਉਚਾਈ sinthan top ਦੀ ਉਚਾਈ ਸਾਢੇ ਬਾਰਾਂ ਹਜ਼ਾਰ ਫਿੱਟ ਸੀਗੀ ਅਤੇ natha top ਦੀ ਉਚਾਈ ਦਸ ਹਜ਼ਾਰ ਫਿੱਟ ਸੀਗੀ। ਚਾਰ ਦਿਨ ਦਾ ਮੇਰਾ ਸਫ਼ਰ ਰਿਹਾ ਏ, ਤਿੰਨ ਰਾਤਾਂ ਅਤੇ ਚਾਰ ਦਿਨ ਦਾ ਸਫ਼ਰ ਰਿਹਾ ਏ। ਤਕਰੀਬਨ ਇਹ ਸਾਢੇ ਨੌ ਸੌ ਜਾਂ ਇੱਕ ਹਜ਼ਾਰ ਦੇ ਲਾਗੇ ਛਾਗੇ ਲੰਬਾ ਸਫ਼ਰ ਸੀਗਾ ਕਿਲੋਮੀਟਰ। ਮਨ ਦੇ ਵਿੱਚ ਮੇਰੇ ਇਹੀ ਆ ਵੀ ਬਸ ਹੁਣ ਜੇ ਇਹ ਸਰ ਕਰ ਲਈਆਂ ਤਾਂ ਫਿਰ ਮਾਊਂਟ ਐਵਰੈਸਟ ਵੀ ਕੋਈ ਚੀਜ਼ ਨਹੀਂ ਗੀ, ਲੇਹ ਲਦਾਖ ਵੀ ਕੋਈ ਚੀਜ਼ ਨਹੀਂ ਗੀ। ਮਹਾਰਾਜ ਕਿਰਪਾ ਕਰੇ, ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਅਤੇ ਮੈਂ ਆਪਣੀ ਪੂਰੀ ਫੈਮਿਲੀ ਦੇ ਨਾਲ ਇਹ ਚੋਟੀਆਂ, ਇਹ ਲੇਹ ਲਦਾਖ, ਇਹ ਐਵਰੈਸਟ, ਮਾਊਂਟ ਐਵਰੈਸਟ, ਇਹ ਸਾਰੇ ਸਰ ਕਰਕੇ ਦਿਖਾਵਾਂਗੇ। ਨਾ ਵੀ ਨਾ ਵੀ ਕਰਾਂਗੇ, ਪਰ ਇੱਕ ਵਾਰੀ ਤਿਆਰੀ ਜ਼ਰੂਰ ਕਰਾਂਗੇ ਔਰ ਹਿੰਮਤ ਜ਼ਰੂਰ ਕਰਾਂਗੇ, ਕਰਕੇ ਵਿਖਾਵਾਂਗੇ ਜ਼ਰੂਰ ਇਹ ਕੰਮ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਜਿੰਦਰ ਕੌਰ ਹੈ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਅਤੇ ਅਸੀਂ ਹਰ ਸਾਲ ਸਾਨੂੰ ਹੋਲੀਆਂ ਦੇ ਦਿਨਾਂ 'ਚ ਛੁੱਟੀਆਂ ਹੁੰਦੀਆਂ ਚਾਰ ਪੰਜ, ਅਸੀਂ ਹਰ ਵਾਰੀ ਜਾਈਦਾ ਹੈ, ਗੱਡੀ 'ਤੇ ਜਾਈਦਾ ਹੈ ਅਸੀਂ ਹਰ ਵਾਰੀ। ਇਸ ਵਾਰ ਸੋਚਿਆ ਕਿ ਚਲੋ Scooty 'ਤੇ ਚੱਲਦੇ ਹਾਂ। ਅਸੀਂ ਫਿਰ ਘਰ ਪਲੈਨ ਬਣਾਇਆ, ਚੱਲਦੇ ਕਿਸੇ ਉੱਚੀਆਂ ਚੋਟੀਆਂ ਵਗੈਰਾ 'ਤੇ ਚੱਲਦੇ ਹਾਂ ਅਤੇ ਚਲੋ ਅਚਾਨਕ ਬਸ ਤੁਰ ਪਏ, ਨਿਕਲ ਪਏ। ਫਿਰ ਸਲਾਹ ਕਰਕੇ ਗਏ ਤਾਂ ਅਸੀਂ ਫਿਰ ਜੰਮੂ ਕਸ਼ਮੀਰ ਗਏ, ਜੰਮੂ ਕਸ਼ਮੀਰ ਤੋਂ ਅੱਗੇ ਗਏ sinthan top ਵਗੈਰਾ, ਵਾਪਸੀ 'ਤੇ ਫਿਰ ਪਤਨੀਟੋਪ, natha top ਚਲੇ ਗਏ। ਰਸਤੇ 'ਚ ਸਾਨੂੰ ਸਾਰੇ ਦੇਖ ਕੇ ਹੈਰਾਨ ਹੁੰਦੇ ਸੀਗੇ ਕਿ ਇੰਨੇ ਛੋਟੇ ਬੱਚੇ ਨੂੰ ਲੈ ਕੇ ਕਿਸ ਤਰ੍ਹਾਂ ਆ ਗਏ ਜੇ ਤੁਸੀਂ।
ਗੱਡੀਆਂ 'ਤੇ ਲੋਕ ਬੜੀ ਮੁਸ਼ਕਿਲ ਆਉਂਦੇ ਆ ਅਤੇ ਇੰਨਾ ਛੋਟਾ ਜਿਹਾ ਬੱਚਾ ਤੁਹਾਡੇ ਨਾਲ, ਤੁਸੀਂ ਤਾਂ ਵਰਲਡ ਰਿਕਾਰਡ ਕਾਇਮ ਕਰਤਾ। ਸਾਰੇ ਖੁਦ ਸਾਨੂੰ ਕਹਿੰਦੇ ਸੀ ਅਤੇ ਕੁਛ ਸਾਨੂੰ ਮਨ੍ਹਾ ਵੀ ਕਰਦੇ ਸੀ ਕਿ ਇੰਨੀ ਦੂਰ ਤੱਕ ਨਾ ਜਾਓ, ਅੱਗੇ ਉਚਾਈ ਬਹੁਤ ਹੈ, ਠੰਡ ਬਹੁਤ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਪਰਮਾਤਮਾ ਸਾਡੇ ਨਾਲ ਆ। ਬੱਚੇ ਵੀ ਇੰਜੋਏ ਕਰਦੇ ਰਹੇ, ਅਸੀਂ ਵੀ ਇੰਜੋਏ ਕਰਦੇ ਰਹੇ। ਠੀਕ ਆ, ਹਵਾ ਬਹੁਤ ਠੰਡੀ ਸੀ, ਬਰਫੀਲੀ ਹਵਾ ਸੀਗੀ। ਚੱਲਦੇ ਗਏ, ਬਹੁਤ ਇੰਜੋਏ ਕੀਤਾ ਅਸੀਂ ਪੂਰੇ ਪਰਿਵਾਰ ਨੇ। ਤਾਂ ਲਾਸਟ ਜਦੋਂ ਅਸੀਂ ਵਾਪਿਸ ਆ ਰਹੇ ਸੀ ਤਾਂ ਇੱਕ ਦਿਨ ਤਾਂ ਪੂਰੀ ਰਾਤ ਬਾਰਿਸ਼ ਵੀ ਹੁੰਦੀ ਰਹੀ। ਬਾਰਿਸ਼ ਤੋਂ ਬਾਅਦ ਅਸੀਂ ਵਾਪਿਸ ਆਉਣਾ ਸੀ, ਸਵੇਰੇ ਲੇਟ ਵੀ ਹੋ ਗਏ ਕਾਫੀ, ਤਾਂ ਰਸਤਾ ਵੀ ਥੋੜ੍ਹਾ ਨਾ ਬਾਰਿਸ਼ ਦੇ ਕਾਰਨ ਖਰਾਬ ਹੋ ਗਿਆ। ਨਹੀਂ ਜੀ, ਡਰ ਤਾਂ ਕੋਈ ਨਹੀਂ ਲੱਗਾ। ਕੋਈ ਡਰ ਨਹੀਂ ਨਾ ਲੱਗਾ? ਨਹੀਂ, ਬਹੁਤ ਇੰਜੋਏ ਕੀਤਾ ਸੀ, ਹੈ ਨਾ, ਕੋਈ ਡਰ ਨਹੀਂ ਲੱਗਾ। ਅਤੇ ਸਾਡੀ ਪੂਰੇ ਪਰਿਵਾਰ ਦੀ ਇਹੀ ਤਮੰਨਾ ਕਿ ਅਸੀਂ ਤਾਂ ਹੋਰ ਉੱਚੀਆਂ ਉੱਚੀਆਂ ਚੋਟੀਆਂ 'ਤੇ ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂਗੇ। ਕੋਈ ਡਰ ਨਹੀਂ ਲੱਗਾ, ਕੁਛ ਨਹੀਂ, ਅਸੀਂ ਤਾਂ ਬਹੁਤ ਇੰਜੋਏ ਕੀਤਾ। ਫਿਰ ਜਾਵਾਂਗੇ ਦੁਬਾਰਾ ਅਸੀਂ ਤਾਂ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।